ਕਿਉਂਕਿ ਸਾਧ ਸੰਗਤ ਜਿਹੜਾ ਮਾਤਾ ਪਿਤਾ ਦਾ ਸ਼ਬਦ ਹੈ ਨਾ, ਮਾਂ ਅਤੇ ਪਿਓ, ਇਹ ਸਾਰੇ ਸ਼ਬਦ ਦੋਵੇਂ ਨਿੱਕੇ ਨਿੱਕੇ ਨੇ। ਇੱਕ ਇੱਕ ਸ਼ਬਦ ਦਾ ਹੈ ਮਾਂ ਤੇ ਦੂਜਾ ਬਾਪ ਸ਼ਬਦ ਹੈ ਜਿਹੜਾ ਦੋ ਸ਼ਬਦਾਂ ਅੱਖਰਾਂ ਤੋਂ ਬਣਿਆ ਹੋਇਆ ਹੈ। ਇਹ ਸ਼ਬਦ ਬਹੁਤੇ ਛੋਟੇ ਨੇ, ਪਰ ਸਾਧ ਸੰਗਤ ਇਹਨਾਂ ਦੀ ਜਿਹੜੀ ਵਡਿਆਈ ਹੈ ਨਾ, ਇਹਨਾਂ ਦੀ ਜਿਹੜੀ ਅਸਲ ਗਾਥਾ ਹੈ ਸਾਧ ਸੰਗਤ, ਉਹ ਭਾਵੇਂ ਆਪਾਂ ਚੌਵੀ ਘੰਟੇ ਵੀ ਬੈਠੇ ਰਹੀਏ ਨਾ, ਉਹ ਬਿਆਨ ਨਹੀਂ ਕੀਤੀ ਜਾ ਸਕਦੀ। ਕਿਉਂਕਿ ਇੰਨਾ ਵੱਡਾ ਸ਼ਬਦ ਹੈ ਮਾਂ ਅਤੇ ਬਾਪ। ਇਹਨਾਂ ਸ਼ਬਦਾਂ ਨੂੰ ਕਹਿਣਾ ਹੀ ਸੌਖਾ ਹੈ, ਪਰ ਸਾਧ ਸੰਗਤ ਜਦੋਂ ਮਾਂ ਬਾਪ ਬਣ ਜਾਂਦੇ ਆ ਜਾਂ ਮਾਂ ਬਾਪ ਵਾਂਗੂ ਜੀਵਨ ਹੰਢਾਉਣਾ ਪੈਂਦਾ ਹੈ ਨਾ, ਤਾਂ ਸਾਧ ਸੰਗਤ ਉਦੋਂ ਪਤਾ ਲੱਗਦਾ ਹੈ ਸ਼ਬਦ ਕਿੰਨਾ ਵੱਡਾ ਹੈ। ਆਖੋ ਸਤਨਾਮ ਸ੍ਰੀ। ਕਿਉਂਕਿ ਸਾਧ ਸੰਗਤ ਆਪ ਜੀ ਦੇ ਨਾਲ ਹੁਣ ਬਹੁਤਾ ਸਮਾਂ ਨਹੀਂ ਕਿ ਆਪਾਂ ਖੁੱਲ੍ਹ ਕੇ ਮਾਂ ਬਾਪ ਦੀ ਵਿਆਖਿਆ ਕਰ ਸਕੀਏ। ਇੱਕ ਨਿੱਕੀ ਜਿਹੀ ਗੱਲ ਹੈ, ਉਸ ਦੇ ਨਾਲ ਆਪ ਜੀ ਨੂੰ ਮੈਂ ਸਾਂਝੀ ਕਰਕੇ ਦੱਸਣਾ ਕਰਾਂ। ਸਾਧ ਸੰਗਤ ਇੱਕ ਵਾਰ ਨਾ ਇੱਕ ਬੜਾ ਕਰੋੜਪਤੀ ਵਿਅਕਤੀ ਹੁੰਦਾ ਹੈ, ਉਹ ਨਾ ਆਪਣੇ ਮਾਤਾ ਪਿਤਾ ਉਹਦੇ ਬਜ਼ੁਰਗ ਹੁੰਦੇ ਨੇ, ਘਰ ਦੇ ਵਿੱਚ ਹੁੰਦੇ ਨੇ, ਤਾਂ ਉਹ ਕੀ ਕਰਦਾ ਹੈ, ਆਪਣੇ ਮਾਂ ਪਿਓ ਨੂੰ ਨਾ ਅਨਾਥ ਆਸ਼ਰਮ ਦੇ ਵਿੱਚ ਛੱਡ ਆਉਂਦਾ ਹੈ, ਜਿੱਥੇ ਬਜ਼ੁਰਗਾਂ ਦੀ ਦੇਖਭਾਲ ਕੀਤੀ ਜਾਂਦੀ ਹੈ ਨਾ। ਉਹ ਕੀ ਕਰਦਾ ਹੈ, ਆਪਣੇ ਮਾਤਾ ਪਿਤਾ ਨੂੰ ਨਾ ਉਹ ਜਿਹੜਾ ਆਸ਼ਰਮ ਹੈ, ਆਸ਼ਰਮ ਦੇ ਵਿੱਚ ਛੱਡਣ ਚਲੇ ਜਾਂਦਾ ਹੈ। ਹੁਣ ਜੇਕਰ ਘਰ ਦੇ ਵਿੱਚ ਕੋਈ ਥੋੜ ਹੋਵੇ ਤਾਂ ਵੀ ਮੰਨੀਏ ਕਿ ਘਰ ਦੇ ਵਿੱਚ ਕੁਝ ਹੈ ਨਹੀਂ, ਮਾਤਾ ਪਿਤਾ ਦੀ ਦੇਖਭਾਲ ਨਹੀਂ ਕਰ ਸਕਦਾ। ਪੈਸਾ ਵੀ ਭਰਪੂਰ ਹੈ, ਪੈਸਾ ਵੀ ਬੜਾ ਜ਼ਿਆਦਾ ਉਸਦੇ ਕੋਲ, ਪਰ ਸਾਧ ਸੰਗਤ ਫਿਰ ਵੀ ਜਿਹੜੇ ਆਪਦੇ ਮਾਤਾ ਪਿਤਾ ਨੇ ਨਾ, ਉਹਨਾਂ ਨੂੰ ਸਾਧ ਸੰਗਤ ਉਹ ਅਸ਼ ਜਿਹੜਾ ਆਸ਼ਰਮ ਹੈ ਨਾ, ਉਹਦੇ ਵਿੱਚ ਛੱਡਣ ਚਲੇ ਜਾਂਦਾ ਹੈ। ਜਦੋਂ ਛੱਡ ਕੇ ਵਾਪਸ ਆ ਜਾਂਦਾ ਹੈ, ਤਾਂ ਜਦੋਂ ਹਫ਼ਤਾ ਕੁ ਬਤੀਤ ਹੁੰਦਾ ਹੈ ਨਾ, ਸੱਤ ਕੁ ਦਿਨ ਲੰਘਦੇ ਨੇ, ਤਾਂ ਸਾਧ ਸੰਗਤ ਉਹ ਹਫ਼ਤੇ ਕੁ ਬਾਅਦ ਆਪਣੇ ਮਾਂ ਪਿਓ ਨੂੰ ਮਿਲਣ ਦੇ ਲਈ ਉਸੇ ਆਸ਼ਰਮ ਦੇ ਵਿੱਚ ਫਿਰ ਜਾਂਦਾ ਹੈ। ਆਸ਼ਰਮ ਦੇ ਵਿੱਚ ਜਦੋਂ ਜਾ ਕੇ ਆਪਣੇ ਮਾਤਾ ਪਿਤਾ ਦੇ ਕੋਲ ਬੈਠਦਾ ਹੈ ਨਾ, ਤਾਂ ਸਾਧ ਸੰਗਤ ਜਿਹੜੀ ਮਾਤਾ ਹੈ ਨਾ, ਤੇ ਮਾਤਾ ਉਸ ਆਪਣੇ ਬੱਚੇ ਨੂੰ ਕਹਿਣਾ ਕਰਦੀ ਹੈ, ਪੁੱਤ ਵੇ, ਇਹ ਆਸ਼ਰਮ ਬੜਾ ਮਾੜਾ ਹੈ, ਇਹਨਾਂ ਸਾਨੂੰ ਇੱਕ ਕਮਰੇ ਦੇ ਵਿੱਚ ਹੀ ਤਾੜ ਕੇ ਰੱਖਿਆ ਹੋਇਆ ਹੈ। ਤੂੰ ਇੱਕ ਕੰਮ ਕਰ, ਇੱਥੇ ਨਾ ਗਰਮੀ ਬੜਾ ਬੜੀ ਜ਼ਿਆਦੀ ਹੈ, ਸਾਨੂੰ ਏਸੀ ਲਵਾ ਦੇ। ਕੀ ਇਹ ਕਮਰੇ ਦੇ ਵਿੱਚ ਗਰਮੀ ਬੜੀ ਹੈ, ਏਸੀ ਲਵਾ ਦੇ। ਤੇ ਦੂਜੇ ਨੰਬਰ ਤੇ ਕਹਿਣਾ ਕਰਦੀ ਹੈ ਕਿ ਇੱਥੋਂ ਦਾ ਜਿਹੜਾ ਪਾਣੀ ਹੈ ਨਾ, ਪਾਣੀ ਬੜਾ ਖਰਾਬ ਹੈ, ਤੂੰ ਐਂ ਕਰ, ਇੱਥੇ ਇੱਕ ਜਿਹੜਾ ਆਰਓ ਹੈ ਨਾ, ਜਿਹਨੂੰ ਵਾਟਰ ਕੂਲਰ ਕਹਿੰਦੇ ਨੇ, ਉਹ ਇੱਥੇ ਇੱਕ ਲਵਾ ਦੇ। ਤੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੀ ਹੈ ਕਿ ਜਿਹੜੇ ਇਹਨਾਂ ਦੇ ਆਹ ਤਖਤੇ ਨੇ ਨਾ, ਇਹਨਾਂ ਤੇ ਸੌਣਾ ਬੜਾ ਜ਼ਿਆਦਾ ਮੁਸ਼ਕਲ ਹੈ, ਨੀਂਦ ਨਹੀਂ ਆਉਂਦੀ, ਇਸ ਕਰਕੇ ਤੂੰ ਐਂ ਕਰ, ਇੱਥੇ ਇੱਕ ਡਬਲ ਬੈੱਡ, ਪੋਲੇ ਗੱਦਿਆਂ ਵਾਲਾ ਜਿਹੜਾ ਬੈੱਡ ਹੁੰਦਾ ਹੈ ਨਾ, ਉਹ ਲਵਾ ਦੇ। ਤਾਂ ਸਾਧ ਸੰਗਤ ਜਿਹੜਾ ਉਹ ਬੱਚਾ ਹੈ ਨਾ, ਉਹ ਸੋਚਣਾ ਕਰਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਮਾਤਾ ਪਿਤਾ ਹੈ, ਇਹਨਾਂ ਨੇ ਸਾਰਾ ਜੀਵਨ ਤੇ ਬੋਹੜਾਂ ਥੱਲੇ ਕੱਢ ਦਿੱਤਾ, ਪਿੱਪਲਾਂ ਥੱਲੇ ਬੈਠ ਬੈਠ ਕੱਢ ਦਿੱਤਾ, ਤੇ ਹੁਣ ਇਹਨਾਂ ਨੂੰ ਗਰਮੀ ਲੱਗਦੀ ਹੈ, ਹੁਣ ਏਸੀ ਭਾਲਦੇ ਨੇ। ਤੇ ਦੂਜੇ ਬੰਨੇ ਕਹਿੰਦਾ ਹੈ ਕਿ ਸਾਰਾ ਜੀਵਨ ਤਾਂ ਇਹਨਾਂ ਨੇ ਨਲਕੇ ਦਾ ਪਾਣੀ ਪੀ ਪੀ ਕੇ ਕੱਢ ਦਿੱਤਾ, ਤੇ ਹੁਣ ਇਹ ਇਹ ਆਰਓ ਭਾਲਦੇ ਨੇ, ਵਾਟਰ ਕੂਲਰ ਭਾਲਦੇ ਨੇ।
ਤੇ ਫਿਰ ਤੀਸਰੇ ਨੰਬਰ ਤੇ ਕਹਿੰਦੇ ਸਾਰਾ ਜੀਵਨ ਇਹਨਾਂ ਮੰਜਿਆਂ ਦੇ ਉੱਤੇ ਕੱਢ ਦਿੱਤਾ ਜਿਨ੍ਹਾਂ ਦਾ ਵਾਹਨ ਟੁੱਟਾ ਹੋਇਆ ਸੀ, ਤਾਂ ਹੁਣ ਇਹਨਾਂ ਨੂੰ ਪੋਲੇ ਪੋਲੇ ਗੱਦੇ ਭਾਲਦੇ ਨੇ, ਬੈੱਡ ਭਾਲਦੇ ਨੇ। ਤਾਂ ਸਾਧ ਸੰਗਤ ਜਿਹੜੀ ਉਹ ਫਿਰ ਮਾਤਾ ਇਹਨਾਂ ਬੜੀ ਸੋਹਣੀ ਗੱਲ ਕਹਿੰਦੀ ਆਪਣੇ ਪੁੱਤਰ ਨੂੰ, ਕਹਿੰਦੀ ਪੁੱਤ ਵੇ, ਕੱਲ ਮੈਂ ਗੁਰਬਾਣੀ ਪੜ੍ਹਦੀ ਪਈ ਸੀ ਤੇ ਗੁਰਬਾਣੀ ਦੇ ਵਿੱਚ ਲਿਖਿਆ ਸੀ ਜੈਸਾ ਬੀਜੈ ਸੋ ਲੁਣੈ। ਸਾਧ ਸੰਗਤ ਜੀ, ਜਦੋਂ ਇਹ ਪੰਕਤੀ ਕਹਿ ਕੇ ਗਾੜੀ ਗੱਲ ਕਹਿੰਦੀ ਹੈ ਨਾ, ਕਹਿੰਦੀ ਪੁੱਤ ਵੇ, ਜਿਸ ਤਰ੍ਹਾਂ ਅੱਜ ਤੂੰ ਸਾਨੂੰ ਆਸ਼ਰਮ ਦੇ ਵਿੱਚ ਛੱਡ ਕੇ ਚੱਲਿਆ ਏ ਨਾ, ਇਸ ਤਰ੍ਹਾਂ ਦਸ ਤੋਂ ਪੰਦਰਾਂ ਸਾਲ ਬਾਅਦ ਤੂੰ ਵੀ ਇੱਥੇ ਆਵੇਂਗਾ। ਤੇ ਮਾਂ ਸਾਧ ਸੰਗਤ, ਮਾਂ ਪਿਓ ਵੇਖੋ ਕਿੱਥੋਂ ਤੱਕ ਸੋਚਦਾ ਹੈ। ਆਪਣਾ ਜਿਹੜਾ ਮਾਂ ਪਿਓ ਹੈ ਨਾ, ਉਹ ਹੱਲੇ ਵੀ ਆਪਣੇ ਬੱਚੇ ਬਾਰੇ ਸੋਚਦਾ ਹੈ। ਪਤਾ ਮਾਤਾ ਕੀ ਕਹਿੰਦੀ ਹੈ? ਕਹਿੰਦੀ ਹੈ ਪੁੱਤ ਵੇ, ਜਿਹੜਾ ਏਸੀ ਮੰਗਦੀ ਪਈ ਆ, ਜਿਹੜਾ ਆਰਓ ਮੰਗਦੀ ਪਈ ਆ, ਜਿਹੜਾ ਬੈੱਡ ਮੰਗਦੀ ਪਈ ਆ, ਮੈਂ ਆਪਦੇ ਲਈ ਨਹੀਂ ਪੁੱਤ ਤੇਰੇ ਲਈ ਮੰਗਦੀ ਪਈ ਆ। ਆਖੋ ਸਤਨਾਮ ਸ੍ਰੀ। ਕਿਉਂਕਿ ਮੈਨੂੰ ਪਤਾ ਹੈ ਕਿ ਗਰਮੀ ਬੜੀ ਜ਼ਿਆਦੀ ਹੁੰਦੀ ਹੈ ਤੇ ਤੂੰ ਗਰਮੀ ਸਹਿਣ ਨਹੀਂ ਹੁੰਦੀ, ਤੂੰ ਏਸੀ ਦੇ ਥੱਲੇ ਬਹਿਣਾ ਹੈ। ਮੈਨੂੰ ਪਤੀ ਪਤਾ ਹੈ ਕਿ ਤੂੰ ਪਾਣੀ ਚੰਗਾ ਪੀਣਾ ਹੈ, ਇਸ ਕਰਕੇ ਮੈਂ ਆਰਓ ਮੰਗਦੀ ਪਈ ਆ। ਮੈਨੂੰ ਪਤਾ ਹੈ ਤੂੰ ਤਖਤਾਂ ਦੇ ਉੱਤੇ ਜਾਂ ਮੰਜਿਆਂ ਦੇ ਉੱਤੇ ਸੌਂ ਨਹੀਂ ਸਕਦਾ, ਇਸ ਕਰਕੇ ਮੈਂ ਤੇਰੇ ਲਈ ਪੋਲੇ ਗੱਦੇ ਤੇ ਬੈੱਡ ਮੰਗਵਾ ਰਹੀ ਹਾਂ ਕਿ ਜਦੋਂ ਪੰਦਰਾਂ ਸਾਲਾਂ ਬਾਅਦ ਤੂੰ ਵੀ ਆਸ਼ਰਮ ਦੇ ਵਿੱਚ ਤੇਰੇ ਬੱਚੇ ਤੈਨੂੰ ਛੱਡ ਕੇ ਜਾਣਗੇ ਨਾ, ਤੇ ਇਹ ਬੈੱਡ, ਇਹ ਆਰਓ ਤੇ ਇਹ ਏਸੀ ਤੇਰੇ ਕੰਮ ਆਵੇਗਾ। ਸਾਧ ਸੰਗਤ, ਮਾਤਾ ਪਿਤਾ ਇੱਥੋਂ ਤੱਕ ਸੋਚਣਾ ਕਰਦੇ ਨੇ ਆਪਣੇ ਬੱਚਿਆਂ ਦਾ।